ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਹੋਰ ਤੁਸੀਂ ਸਭ ਠੀਕ ਠਾਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਵਿੱਚ ਵਾਹਿਗੁਰੂ, ਰਾਮ ਰਾਮ ਜ਼ਰੂਰ ਲਿਖਿਆ ਕਰੋ। ਰਿਸ਼ਤੇ ਪਰਿਵਾਰ ਦੇ ਨੰਬਰਾਂ ਦੇ ਸਮੇਤ ਹੋਣਗੇ ਜੀ, ਆਪ ਨੋਟ ਕਰ ਲੈਣਾ ਜੀ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਸੰਪਰਕ ਕਰੋ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਸਬ ਕਾਸਟ ਸਿੱਧੂ, ਜਨਮ ਹੈ ਜੀ ਅਗਸਤ 1991 ਦਾ, ਕੱਦ 6 ਫੁੱਟ 1 ਇੰਚ, ਪੜ੍ਹਾਈ ਐਮਟੈਕ ਕੀਤੀ ਜੀ ਮਕੈਨੀਕਲ ਵਿੱਚ, ਆਸਟ੍ਰੇਲੀਆ ਵਿੱਚ ਇਲੈਕਟ੍ਰੀਸ਼ੀਅਨ ਹੈ ਜੀ, ਆਸਟ੍ਰੇਲੀਆਈ ਨਾਗਰਿਕ ਹੈ। ਮਾਤਾ ਪਿਤਾ ਸੇਵਾ ਮੁਕਤ ਹੈ ਜੀ, ਗਜ਼ਟਿਡ ਅਫਸਰ ਨੇ। ਇੱਕ ਵੱਡਾ ਭਰਾ ਵਿਆਹਿਆ ਹੋਇਆ ਹੈ ਜੀ, ਨਿਊਜ਼ੀਲੈਂਡ ਪੀਆਰ ਹੈ। ਜ਼ਮੀਨ ਇਹਨਾਂ ਦੇ ਕੋਲ 8 ਕਿੱਲੇ ਹੈ ਜੀ, ਏਰੀਆ ਬਠਿੰਡਾ। ਇਹਨਾਂ ਨੂੰ ਸੋਹਣੀ, ਯੋਗ, ਖਾਨਦਾਨੀ ਕੁੜੀ ਦੀ ਲੋੜ ਹੈ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 2004 ਦਾ, ਸਰਨੇਮ ਕਲੇਰ ਹੈ ਜੀ। ਪੜ੍ਹਾਈ ਪਲੱਸ 2 ਕੀਤੀ ਇਹਨਾਂ ਨੇ, 1 ਸਾਲ ਦਾ ਮਕੈਨੀਕਲ ਡਿਪਲੋਮਾ ਵੀ ਕੀਤਾ ਹੈ। ਕੱਦ 5 ਫੁੱਟ 8 ਇੰਚ ਹੈ। ਸਟੱਡੀ ਇਹ ਕਰ ਰਹੇ ਨੇ ਜੀ ਸਾਈਪਰਸ ਵਿੱਚ। ਫਾਦਰ ਦਾ ਆਪਣਾ ਕੰਮ ਹੈ ਜੀ, ਮਦਰ ਘਰੇਲੂ ਨੇ। ਕਾਸਟ ਰਾਮਦਾਸੀਆ ਸਿੱਖ ਹੈ ਜੀ। ਭੈਣ ਕੈਨੇਡਾ ਪੀਆਰ ਹੈ। ਇਹਨਾਂ ਨੂੰ ਲੜਕੀ Australia, America, Canada, UK, New Zealand PR ਕੁੜੀ ਚਾਹੀਦੀ ਹੈ ਜੀ ਇਹਨਾਂ ਨੂੰ। ਟੈਲੀਫੋਨ ਨੰਬਰ ਦਿੱਤਾ ਹੈ ਗਿਆ ਜੀ, ਆਪ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜਨਮ 1997 ਦਾ ਹੈ ਜੀ, ਕੱਦ 5 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ ਜੀ, ਕਾਸਟ ਖੱਤਰੀ ਹੈ। ਮਦਰ ਹਾਊਸਵਾਈਫ ਹੈ ਜੀ, ਫਾਦਰ ਡਰਾਈਵਰ ਨੇ, ਸਿਸਟਰ ਇੰਗਲੈਂਡ ਵਿੱਚ ਰਹਿੰਦੇ ਨੇ ਜੀ। ਕੰਟੈਕਟ ਨੰਬਰ ਦਿੱਤਾ ਗਿਆ ਹੈ ਜੀ, ਇਹਨਾਂ ਨੂੰ ਸਿਰਫ WhatsApp ਕਾਲ ਹੀ ਕਰਨਾ ਓਨਲੀ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ ਪੀਆਰ, ਜਨਮ 1992 ਦਾ ਹੈ ਜੀ, ਕੱਦ 5 ਫੁੱਟ 3 ਇੰਚ ਹੈ, ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ 2 ਕੀਤੀ ਹੈ ਜੀ ਨਾਨ ਮੈਡੀਕਲ ਵਿੱਚ, ਲਾਅ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ। ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ, ਲੜਕੇ ਦੀ ਉਮਰ 27 ਤੋਂ 32 ਸਾਲ ਤੱਕ ਹੋਵੇ, ਲੜਕਾ ਸੋਹਣਾ ਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ। ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, USA ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇਹਨਾਂ ਦੇ ਜੀ 31 ਸਾਲ ਦੇ ਨੇ, ਗੌਰਮੈਂਟ ਜੋਬ ਹੈ ਜੀ ਇਹਨਾਂ ਦੀ, ਕੱਦ 6 ਫੁੱਟ ਹੈ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ, ਸਿਸਟਰ ਮੈਰਿਡ ਹੈ ਜੀ। ਏਰੀਆ ਬਠਿੰਡਾ ਹੈ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।
ਕਾਸਟ ਰਾਮਗੜ੍ਹੀਆ ਸਿੱਖ ਹੈ ਜੀ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ 1998 ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ 6 ਫੀਟ ਹੈ ਜੀ। Currently living in Australia. ਬੇਟੇ ਦੀ ਪੀਆਰ ਫਾਈਲ ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background. ਕੁੜੀ ਦੀ ਉਮਰ 20 ਤੋਂ 25 ਸਾਲ ਤੱਕ ਹੋਵੇ ਜੀ। ਹਾਈਟ 5 ਫੁੱਟ 6 ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਏਰੀਆ ਸੰਗਰੂਰ, ਜਨਮ 1995 ਦਾ, ਕੱਦ 5 ਫੁੱਟ 6 ਇੰਚ ਹੈ। ਪੜ੍ਹਾਈ ਇਹਨਾਂ ਨੇ ਡਬਲ ਐਮਏ ਕੀਤੀ ਹੈ ਜੀ। ਇਹਨਾਂ ਨੂੰ 20-30 ਏਕੜ ਵਾਲੀ ਲੜਕੀ ਦੀ ਲੋੜ ਹੈ ਜੀ। ਸਿਰਫ ਮਲਵਈ ਜੱਟ ਸੰਪਰਕ ਕਰਨ, ਮਲਵਈ ਜੱਟ ਸਿੱਖ ਸੰਪਰਕ ਕਰਨ ਅਤੇ ਮਾਤਾ ਪਿਤਾ ਹੀ ਸੰਪਰਕ ਕਰਨ, ਵਿਚੋਲੇ ਸੰਪਰਕ ਨਾ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ 33 ਸਾਲ ਹੈ ਜੀ, ਕੱਦ 5 ਫੁੱਟ 3 ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਏ ਕੀਤੀ ਹੈ ਜੀ, ਕੰਪਿਊਟਰ ਕੋਰਸ ਕੀਤਾ ਹੈ। ਕਾਸਟ ਗਿੱਲ ਹੈ ਜੀ, ਰਾਮਗੜ੍ਹੀਆ। ਮਦਰ ਹਾਊਸਵਾਈਫ ਨੇ, ਫਾਦਰ ਜੋਬ ਤੋਂ ਰਿਟਾਇਰ ਨੇ ਜੀ। ਦੋ ਛੋਟੀਆਂ ਭੈਣਾਂ ਹਨ ਜੀ, ਇੱਕ ਮੈਰਿਡ ਯੂਐਸਏ ਸੈਟਲ ਹੈ ਜੀ, ਦੂਜੀ ਕੈਨੇਡਾ ਪੀਆਰ ਹੈ ਜੀ, ਅਨਮੈਰਿਡ ਹੈ। ਏਰੀਆ ਦਿੱਲੀ ਹੈ ਜੀ, ਆਪਣਾ ਘਰ ਹੈ ਇਹਨਾਂ ਦਾ। ਮੰਗ ਇਹਨਾਂ ਨੂੰ ਹੈ ਕਿ ਮੁੰਡਾ ਆਸਟ੍ਰੇਲੀਆ, ਯੂਕੇ ਜਾਂ ਨਿਊਜ਼ੀਲੈਂਡ ਪੀਆਰ ਹੋਵੇ ਜਾਂ ਸਿਟੀਜ਼ਨ ਹੋਵੇ। ਉਮਰ 35 ਤੋਂ 40 ਸਾਲ ਤੱਕ ਹੋਵੇ। ਡਿਵੋਰਸੀ ਲੜਕਾ ਵੀ ਗੱਲ ਕਰ ਸਕਦਾ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆਂ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ। ਕਾਸਟ ਰਾਮਦਾਸੀ ਸਿੱਖ ਹੈ। ਬਰਥ 1997 ਦਾ। ਜੋਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ 7 ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ 16/10/1994, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ ਫਾਊਂਡਰ ਆਫ ਔਰਨਾਮੈਟਿਕਸ IT company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ। ਲੈਂਡ ਇਹਨਾਂ ਕੋਲ 35 ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ 5 ਫੁੱਟ 7 ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ Sikh family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in IT sector, government job.
NRI ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ 1989 ਦਾ, ਕੱਦ 5 ਫੁੱਟ 7.5 ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ, ਜੋਬ ਹੋਟਲ ਵਿੱਚ ਕਰਦੇ ਨੇ। ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। 7 ਸਾਲ ਦੀ ਬੇਟੀ ਹੈ ਜੀ। ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। 2 ਕਿੱਲੇ ਜ਼ਮੀਨ ਹੈ ਖੰਨਾ ਵਿੱਚ। ਮੋਰਿੰਡਾ ਰਹਿ ਰਹੇ ਨੇ ਜੀ। ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ 2 ਪਾਸ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ ਇਹਨਾਂ ਨੇ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਜਨਮ 1997 ਦਾ, ਕੱਦ 5 ਫੁੱਟ 4 ਇੰਚ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ GNM nursing, private job in Fortis Hospital, Ludhiana। Father ਦਾ ਆਪਣਾ ਬਿਜ਼ਨਸ ਹੈ, ਮਦਰ ਹਾਊਸਵਾਈਫ ਹੈ ਜੀ। ਬ੍ਰਦਰ, ਯੰਗਰ ਬ੍ਰਦਰ ਕੈਨੇਡਾ ਹੈ, ਲਿਟਲ ਬ੍ਰਦਰ ਪ੍ਰਾਈਵੇਟ ਜੋਬ ਕਰਦੇ ਨੇ ਜੀ। ਇਹਨਾਂ ਨੂੰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਲੜਕਾ ਚਾਹੀਦਾ ਹੈ ਜਾਂ ਗਵਰਨਮੈਂਟ ਜੋਬ ਭਾਰਤ ਵਿੱਚ ਕਰਦਾ ਹੋਵੇ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਰਾਮਦਾਸੀਆ ਫੈਮਿਲੀ ਹੈ ਜੀ, ਕਬੀਰ ਪੰਥੀ। ਨੇਮ ਕੌਰ, ਜਨਮ ਹੈ ਜੀ 15/12/1994 ਦਾ, ਕੱਦ 5 ਫੁੱਟ 5 ਇੰਚ ਹੈ, ਕਾਸਟ ਰਾਮਦਾਸੀਆ ਸਿੱਖ, ਗੋਤਰ ਹੈ ਜੀ ਮਹਿਮੇ। ਇਹਨਾਂ ਦੀ ਇੱਕ 8 ਸਾਲ ਦੀ ਬੇਟੀ ਹੈ ਜੀ, ਲਿਵਿੰਗ ਵਿਦ ਮਦਰ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ Diploma Electrical Engineering and BCA। Father ਨੇ ਰੇਲਵੇ EMPLOYE, mother housewife ਹੈ। ਇੱਕ ਬ੍ਰਦਰ ਹੈ ਜੀ, ਭਾਬੀ ਕੈਨੇਡਾ ਨੇ। ਯਮੁਨਾ ਨਗਰ ਇਹਨਾਂ ਦਾ ਏਰੀਆ ਹੈ ਜੀ, ਹਰਿਆਣਾ, ਜਗਾਧਰੀ ਵਰਕਸ਼ਾਪ ਹੈ। Contact only Sikh Vaishno businessman and Haryana side, Karnal, Kurukshetra, Patiala, Chandigarh, Ambala city and Punjab। ਇਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਨ ਜੀ ਓਨਲੀ, ਨੋ ਕਾਸਟ ਬਾਰ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ 23/7/1994 ਦਾ, ਗੋਤ ਭੁੱਲਰ, ਹਾਈਟ 6 ਫੁੱਟ ਹੈ ਜੀ, ਪੜ੍ਹਾਈ BA ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ 12 ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ। ਡਿਮਾਂਡ ਕੋਈ ਨਹੀਂ ਹੈ ਜੀ। ਏਰੀਆ ਫਾਜ਼ਿਲਕਾ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ ਪੰਕੂ, ਯੂਰਪ PR, ਜਨਮ 1992 ਦਾ, ਕੱਦ 6 ਫੁੱਟ ਹੈ, ਪੜ੍ਹਾਈ BA ਕੀਤੀ ਇਹਨਾਂ ਨੇ। ਦੋ ਭਰਾ ਨੇ ਜੀ, ਦੋਵੇਂ ਭਰਾ ਬੈਲਜੀਅਮ 'ਚ ਆਪਣਾ ਬਿਜ਼ਨਸ ਹੈ ਇਹਨਾਂ ਦਾ। ਪਿਤਾ ਆਰਮੀ 'ਚੋਂ ਰਿਟਾਇਰ ਨੇ, ਸੂਬੇਦਾਰ ਮੇਜਰ। ਮਾਤਾ ਹਾਊਸਵਾਈਫ ਨੇ। ਜ਼ਮੀਨ 3 ਕਿੱਲੇ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਹੈ, ਰੈਂਟ ਇਨਕਮ 90,000 ਰੁਪਇਆ ਪਰ ਮਹੀਨਾ। ਭੈਣ ਆਸਟ੍ਰੇਲੀਆ ਵਿੱਚ ਹੈ ਜੀ। ਇਹਨਾਂ ਨੂੰ ਪੜ੍ਹੀ ਲਿਖੀ ਸੋਹਣੀ ਲੜਕੀ ਦੀ ਲੋੜ ਹੈ। ਯੂਰਪ ਵਾਲੇ ਵੀ ਸੰਪਰਕ ਕਰਨ, ਏਰੀਆ ਲੁਧਿਆਣਾ ਹੈ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਨੀਲਾ ਜੰਮਪਲ, ਕੱਦ 5 ਫੁੱਟ 10 ਇੰਚ ਹੈ, ਉਮਰ 17/10/2004 ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਹੈ। ਮਨੀਲਾ ਵਿੱਚ ਆਪਣੀ ਫਾਈਨੈਂਸ ਕੰਪਨੀ ਹੈ, ਉਹਦੇ ਵਿੱਚ ਬੇਟਾ ਅਤੇ ਮੰਮੀ ਡੈਡੀ ਕੰਮ ਕਰਦੇ ਨੇ ਜੀ। ਆਪਣਾ ਕੰਮ ਹੈ ਇਹਨਾਂ ਦਾ। ਜ਼ਮੀਨ 7 ਕਿੱਲੇ ਹੈ, ਏਰੀਆ ਮੋਗਾ ਹੈ, ਘਰ ਸ਼ਹਿਰ ਵਿੱਚ ਹੈ। ਲੜਕੀ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ 'ਚ ਵੈਲ ਸੈਟਲਡ ਹੈ, ਸਰੀ BC ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ। ਇਹਨਾਂ ਨੂੰ ਲੜਕੀ ਕੈਨੇਡਾ PR ਚਾਹੀਦੀ ਹੈ ਜੀ। BC area ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ 5 ਫੁੱਟ 6 ਇੰਚ ਤੱਕ ਹੋਵੇ, ਉਮਰ 20 ਤੋਂ 22 ਸਾਲ ਤੱਕ ਹੋਵੇ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਏਰੀਆ ਬਠਿੰਡਾ ਹੈ ਜੀ। ਡੇਟ ਆਫ ਬਰਥ ਹੈ ਜੀ 1999। ਪੜ੍ਹਾਈ ਇਹਨਾਂ ਨੇ 12th ਕੀਤੀ ਹੈ ਜੀ ਨੋਨ ਮੈਡੀਕਲ ਵਿੱਚ। Computer system technician and networking ਦਾ 2 ਸਾਲ ਦਾ ਡਿਪਲੋਮਾ ਕੀਤਾ ਹੈ ਕੈਨੇਡਾ ਦੇ ਵਿੱਚ। ਕੈਨੇਡਾ ਸਿਟੀਜ਼ਨ ਨੇ ਜੀ। ਫੈਮਿਲੀ ਵਿੱਚ ਮਾਤਾ ਘਰੇਲੂ ਹੈ ਜੀ, ਪਿਤਾ ਖੇਤੀਬਾੜੀ ਦਾ ਕੰਮ ਕਰਦੇ ਹਨ ਜੀ। ਬੇਟਾ ਕੁਆਰੇ ਹੈ, ਬੇਟੀ ਕੈਨੇਡਾ ਹੈ ਜੀ, ਅਨਮੈਰਿਡ ਹੈ। ਗੋਤ ਸਿੱਧੂ, ਕਾਸਟ ਜੱਟ ਸਿੱਖ, ਕੱਦ 5 ਫੁੱਟ 5 ਇੰਚ ਹੈ, ਸਟੋਰ ਤੇ ਮੈਨੇਜਰ ਨੇ। ਇਹਨਾਂ ਦੀ ਡਿਮਾਂਡ ਹੈ ਕਿ ਲੜਕਾ ਵਰਕ ਪਰਮਿਟ ਹੋਵੇ, ਜ਼ਮੀਨ 20 ਤੋਂ 30 ਕਿੱਲੇ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਮਜ਼੍ਹਬੀ ਸਿੱਖ, ਕੱਦ 5 ਫੁੱਟ 5 ਇੰਚ ਹੈ, ਜਨਮ ਇਹਨਾਂ ਦਾ 15/10/1991 ਦਾ ਹੈ। ਦੋ ਭਰਾ ਨੇ। ਸਟੱਡੀ ਇਹਨਾਂ ਨੇ ਕੀਤੀ ਹੈ ਜੀ BEd, MA, NTT, PSTET qualified. Teaching experience 7 ਸਾਲ ਦਾ ਜੀ ਇਹਨਾਂ ਨੂੰ। ਕੁੜੀ ਮਾਸਟਰ ਕੈਡਰ ਐਗਜ਼ਾਮ ਦੀ ਤਿਆਰੀ ਕਰ ਰਹੀ ਹੈ। ਇਹਨਾਂ ਨੂੰ ਮੰਗ ਹੈ ਕਿ ਮੁੰਡਾ ਪ੍ਰਾਈਵੇਟ ਜੋਬ ਕਰਦਾ ਹੋਵੇ ਜਾਂ ਕਿਸੇ ਹੋਰ ਕੰਟਰੀ ਵਿੱਚ ਹੋਵੇ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ 23/11/1991 ਦਾ ਹੈ ਜੀ। ਟਾਈਮ 4 AM, ਕੱਦ 5 ਫੁੱਟ 3 ਇੰਚ ਹੈ ਜੀ, ਕਾਸਟ ਖੱਤਰੀ ਹੈ। ਇਹਨਾਂ ਦਾ ਆਪਣਾ ਕਾਰੋਬਾਰ ਹੈ ਜੀ। ਇੱਕ ਸਿਸਟਰ ਕੈਨੇਡਾ ਸੈਟਲ ਹੈ ਜੀ। ਫਾਦਰ ਸ਼ੋਪਕੀਪਰ ਨੇ, ਮਦਰ ਹਾਊਸਵਾਈਫ ਹੈ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ BA ਪਾਸ ਹੋਵੇ। ਇਹਨਾਂ ਨੇ ਸਿੰਪਲ ਮੈਰਿਜ ਕਰਨੀ ਹੈ ਜੀ, ਕੋਈ ਡਿਮਾਂਡ ਨਹੀਂ ਹੈ। ਓਨਲੀ ਜਲੰਧਰ, ਲੁਧਿਆਣਾ, ਅੰਮ੍ਰਿਤਸਰ ਵਾਲੇ ਸੰਪਰਕ ਕਰਨ। ਨੋ ਕਾਸਟ ਬਾਰ। ਮੈਰਿਜ ਬਿਊਰੋ ਵਾਲੇ ਮਾਫ ਕਰਨ ਜੀ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਫਰੀਦਕੋਟ ਹੈ, ਕੱਦ 5 ਫੁੱਟ 3 ਇੰਚ ਹੈ, ਡੇਟ ਆਫ ਬਰਥ ਹੈ ਜੀ 6/10/1996, ਕਾਸਟ ਮਹਿਰਾ ਸਿੱਖ, ਕੰਮ ਪੰਜਾਬ ਸਰਕਾਰੀ ਨੌਕਰੀ ਗ੍ਰੇਡ B। ਇੱਕ ਭੈਣ ਵਿਆਹੀ ਹੋਈ ਹੈ ਜੀ। ਪੜ੍ਹਾਈ ਬੀਟੈਕ NIT Jalandhar ਤੋਂ ਕੀਤੀ ਇਹਨਾਂ ਨੇ। ਇਹਨਾਂ ਵਾਸਤੇ ਸਰਕਾਰੀ ਨੌਕਰੀ ਕਰਦੀ ਜਾਂ ਚੰਗੀ ਪੜ੍ਹੀ ਲਿਖੀ ਗ੍ਰੈਜੂਏਟ, ਸੋਹਣੀ ਤੇ ਸੁਨੱਖੀ ਲੜਕੀ ਦੀ ਲੋੜ ਹੈ। ਇਸ ਰਿਸ਼ਤੇ ਲਈ ਕੋਈ ਹੋਰ BC category ਜਾਂ ਜਨਰਲ ਵੀ ਆਪਣਾ ਡਾਟਾ ਭੇਜ ਸਕਦੇ ਹਨ।
ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਟਰਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ, ਕਾਸਟ ਜੱਟ ਸਿੱਖ, ਗੋਤ ਵਿਰਕ, ਕੱਦ 5 ਫੁੱਟ 9 ਇੰਚ ਹੈ, ਜਨਮ 1992 ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ BA, BG, PGDCA, MPHW diploma ਕੀਤਾ ਇਹਨਾਂ ਨੇ। ਕੰਮ ਪ੍ਰਾਈਵੇਟ ਬੈਂਕਰ ਜੋਬ ਕਰਦੇ ਨੇ ਜੀ। ਜ਼ਮੀਨ 3 ਏਕੜ ਹੈ। ਪਿਤਾ ਗਵਰਨਮੈਂਟ ਜੋਬ ਰਿਟਾਇਰਡ ਨੇ, ਐਕਸਪਾਇਰ ਨੇ ਜੀ। ਮਾਤਾ ਘਰੇਲੂ ਹੈ। ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਜੀ। ਭਰਾ ਇੱਕ ਨਿਊਜ਼ੀਲੈਂਡ ਹੈ, PR ਹੈ ਸਾਰੀ ਫੈਮਿਲੀ ਦੇ ਨਾਲ। ਇੱਕ ਭੈਣ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਉਹਨਾਂ ਦੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ, ਮੈਡੀਕਲ ਲਾਈਨ ਵਾਲੀ ਨੂੰ ਪਹਿਲ ਦਿੰਦੇ ਹਨ ਜੀ। ਕੱਦ 5 ਫੁੱਟ 4 ਇੰਚ ਤੱਕ ਹੋਵੇ ਘੱਟੋ ਘੱਟ। ਪਹਿਲਾਂ ਤੋਂ ਬਾਹਰ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵਿਆਹ ਦਾ ਸਾਰਾ ਖਰਚ ਲੜਕੇ ਵੱਲੋਂ ਕੀਤਾ ਜਾਏਗਾ।